ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਤਿਉਹਾਰੀ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ, ਤਾਂ ਹਰ ਇੱਕ ਵਿਅਕਤੀ ਦੀ ਇਹ ਡਿਮਾਂਡ ਹੁੰਦੀ ਹੈ ਕਿ ਉਹ ਤਿਉਹਾਰੀ ਸੀਜ਼ਨ ਦੌਰਾਨ ਆਪਣੇ ਘਰਾਂ ਦੇ ਵਿੱਚ ਕੁਝ ਨਾ ਕੁਝ ਖਰੀਦਦਾਰੀ ਕਰਕੇ ਜ਼ਰੂਰ ਕੋਈ ਨਵਾਂ ਸਮਾਨ ਲੈ ਕੇ ਜਾਵੇ। ਤਾਂ ਜਿਵੇਂ ਕਿ ਇਸ ਗੱਲ ਤੋਂ ਵੀ ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣੂ ਹੋ, ਜਦੋਂ ਵੀ ਤਿਉਹਾਰੀ ਸੀਜ਼ਨ ਆਉਂਦਾ ਹੈ ਤਾਂ ਹੁਸ਼ਿਆਰਪੁਰ BATRA ELECTRONICS ਦੇ ਗ੍ਰਾਹਕਾਂ ਦੇ ਲਈ ਵਿਸ਼ੇਸ਼ offers ਲੈ ਕੇ ਆਉਂਦਾ। ਸੋ ਇਸ ਵਾਰ ਕੀ ਕੁਝ offers BATRA ELECTRONICS hoshiarpur ਆਪਣੇ ਗ੍ਰਾਹਕਾਂ ਦੇ ਲਈ ਲੈ ਕੇ ਆਇਆ, ਇਸ ਬਾਬਤ ਗੱਲ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਲਈ ਓਨਰ ਸੈਫ ਬੱਤਰਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬੱਤਰਾ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਕੀ ਹਾਲ ਹੈ ਸਰ?
ਬਹੁਤ ਵਧੀਆ, ਠੀਕ ਹੋ ਜੀ?
ਬਹੁਤ ਵਧੀਆ ਸਰ, ਬਹੁਤ ਵਧੀਆ।
ਬੱਤਰਾ ਸਾਹਿਬ, festival ਸੀਜ਼ਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਤਾਂ offers ਹਰ ਇੱਕ ਵਿਅਕਤੀ ਜਿਹੜਾ ਬੇਸਬਰੀ ਦੇ ਨਾਲ ਇੰਤਜ਼ਾਰ ਕਰਦਾ ਹੈ ਕਿ ਕਦੋਂ ਜਿਹੜੀ ਉਹ ਵੀਡੀਓ ਬਲਾਸਟ ਹੋਏਗੀ hoshiarpurnews ਤੇ BATRA ELECTRONICS ਵੱਲੋਂ। ਸੋ ਕੀ ਕੁਝ offers ਲੈ ਕੇ ਆਏ ਹੋ ਜੀ?
ਸਰ, ਪਹਿਲੇ ਤਾਂ ਸਾਰੇ ਵਿਊਅਰਸ ਦਾ ਸਵਾਗਤ ਹੈ hoshiarpurnews page ਤੇ। ਇੱਕ ਤਾਂ ਜਿਵੇਂ ਕਿ ਸਾਰੇ ਜਾਣਦੇ ਹੋ ਕਿ ਆਪਾਂ ਤੁਹਾਡੇ ਪੇਜ ਤੇ ਆਪਣੇ offers ਹੈ ਟਰਾਂਸਪੇਰੈਂਟ ਹੋ ਕੇ ਬਲਾਸਟ ਕਰੀਦਾ। ਇਸ ਵਾਰੀ ਵੀ ਆਪਾਂ ਕੋਈ ਆਫਰ ਲੈ ਕੇ ਆਏ ਹਾਂ ਕਿ ਜਿਹਦੇ ਵਿੱਚ ਕੋਈ ਵੀ ਤੁਸੀਂ LED purchase ਕਰੋਗੇ, ਉਹਦੇ ਨਾਲ ਤੁਹਾਨੂੰ 5 ਗਿਫਟ ਜਿਹੜੇ ਆ ਉਹ ਫ੍ਰੀ ਦਿੱਤੇ ਜਾਣਗੇ, ਜਿਹਦੇ 'ਚ ਇੱਕ 25 ਲੀਟਰ ਦਾ ਗੀਜ਼ਰ, ਇੱਕ ਇਲੈਕਟ੍ਰਿਕ ਕੈਟਲ, ਇੱਕ ਸੈਂਡਵਿਚ ਮੇਕਰ, ਇੱਕ ਹੈੱਡਫੋਨਸ ਤੇ ਇੱਕ ਏਅਰਪੋਡਸ ਫ੍ਰੀ ਦਿੱਤੇ ਜਾਣਗੇ।
ਕਿੰਨੇ ਗਿਫਟ ਹੈ ਜੀ?
ਇੱਕ ਵਾਟਰ ਹੀਟਰ 25 ਲੀਟਰ ਦਾ, ਇੱਕ ਸੈਂਡਵਿਚ ਮੇਕਰ, ਇੱਕ ਇਲੈਕਟ੍ਰਿਕ ਕੈਟਲ, ਹੈੱਡਫੋਨਸ ਤੇ ਏਅਰਪੋਡਸ।
ਇਹ ਜਿਹੜਾ LED ਦੀ ਖਰੀਦਦਾਰੀ ਕਰੇਗਾ।
ਖਰੀਦਦਾਰੀ ਤੇ ਫ੍ਰੀ ਹੈ। ਉਹਦੇ ਤੋਂ ਬਾਅਦ ਜਿਹੜਾ ਵੀ ਬੰਦਾ ਤੁਹਾਡੇ ਪੇਜ ਤੇ ਮੇਰੀ ਐਡ ਸ਼ੇਅਰ ਕਰਕੇ ਆਏਗਾ ਮਿਨੀਮਮ 8 ਤੋਂ 10 ਬੰਦਿਆਂ ਨੂੰ, ਉਸ ਬੰਦੇ ਨੂੰ ਮੈਂ 5000 ਰੁਪਏ ਦਾ ਇੱਕ ਟਾਵਰ ਸਪੀਕਰ ਤੇ 4000 ਰੁਪਏ ਦਾ ਇੱਕ ਇਨਫਰਾਰੈਡ ਕੁੱਕਰ ਫ੍ਰੀ ਦਊਂਗਾ, ਜਿਹਦੇ ਤੇ ਸਾਰੇ ਬਰਤਨ ਲਗਾਏ ਜਾ ਸਕਦੇ ਆ।
ਜੀ। ਜੀ। ਦੁਬਾਰਾ ਦੱਸਿਓ ਜਿਹੜਾ
ਬੰਦਾ ਤੁਹਾਡੀ ਐਡ ਨੂੰ ਸ਼ੇਅਰ ਕਰਕੇ ਆਏਗਾ, ਉਸ ਬੰਦੇ ਨੂੰ ਨਾਲ ਇੱਕ ਟਾਵਰ ਸਪੀਕਰ ਫ੍ਰੀ ਮਿਲੇ।
ਕਿੰਨੇ ਬੰਦਿਆਂ ਨੂੰ ਸ਼ੇਅਰ ਕਰਨੀ ਹੈ ਜੀ?
10 ਬੰਦਿਆਂ ਨੂੰ ਕਰੇ, ਆਪਣੇ ਪੇਜ ਤੇ ਸ਼ੇਅਰ ਕਰਕੇ ਆਵੇ, ਉਹ ਆਪਣਾ ਸਕਰੀਨਸ਼ਾਟ ਦਿਖਾਏ ਸ਼ੇਅਰ, ਜਿਸ ਮਰਜ਼ੀ ਜਗ੍ਹਾ ਤੇ ਸ਼ੇਅਰ ਕਰੇ, ਨਾਲ ਉਹਨੂੰ ਆ ਫ੍ਰੀ ਦਿੱਤੇ ਜਾਣਗੇ 2 ਗਿਫਟ।
ਚਾਹੇ ਇੰਸਟਾਗ੍ਰਾਮ ਤੇ ਸ਼ੇਅਰ ਕਰ ਦੇਵੇ, ਚਾਹੇ ਜਿਸ ਤਰ੍ਹਾਂ। ਓਕੇ, ਤਾਂ ਜੀ।
ਔਰ ਉਹਦੇ ਤੋਂ ਬਾਅਦ ਜਿਵੇਂ ਕਿ ਤੁਸੀਂ ਜਾਣਦੇ ਹੋ, ਕਈ ਵਾਰੀ ਤੁਹਾਡੇ ਪੇਜ ਤੇ ਬੜੇ ਪਿਆਰੇ ਪਿਆਰੇ ਵਿਊਅਰਸ ਹੁੰਦੇ ਆ ਜਿਹੜੇ NEGATIVE ਕਮੈਂਟਸ ਹਰ ਵਾਰੀ ਕਰਦੇ ਕਰਦੇ ਆ, ਉਹਨਾਂ ਦੇ ਲਈ ਵੀ ਆਫਰ ਹੈ। ਉਹ ਆ ਕੇ ਆਪਣੀ ਪਰਚੇਜ਼ ਕਰਨ ਤੋਂ ਬਾਅਦ ਇੱਕ ਫੋਟੋ ਜਿਹੜੀ ਹੈ ਪਰਚੇਜ਼ ਦੀ ਕਮੈਂਟ ਸੈਕਸ਼ਨ 'ਚ ਪਾਉਗੇ, ਉਹਨਾਂ ਨੂੰ 2 ਗਿਫਟਸ ਐਕਸਟਰਾ ਦਿੱਤੇ ਜਾਣਗੇ। ਮਤਲਬ ਇੱਕ LED 43 inch ਉਸ ਤੋਂ ਬਾਅਦ ਕੋਈ ਵੀ ਲਓ, ਨਾਲ ਉਹਦੇ ਤੁਹਾਨੂੰ 9 ਗਿਫਟ ਫ੍ਰੀ ਦਊਂਗਾ ਇਸ ਵਾਰੀ।
ਬਿਲਕੁਲ, ਮੈਂ ਸਵਾਲ ਇਹੀ ਕਰਨਾ ਕਿ ਕਈ ਲੋਕ NEGATIVE ਕਮੈਂਟਸ ਵੀ ਜਿਹੜੇ ਉਹ ਜ਼ਰੂਰ ਕਰਦੇ ਨੇ ਕਿ ਬੱਤਰਾ ਸਾਹਿਬ ਐਵੇਂ ਹੀ ਪਾਗਲ ਹੀ ਬਣਾਉਂਦੇ ਨੇ, ਮੂਰਖ ਬਣਾਉਂਦੇ ਨੇ ਲੋਕਾਂ ਨੂੰ ਜੀ।
ਸਰ, ਜੇ ਮੂਰਖ ਬਣਾਉਣਾ ਹੋਵਾਂ ਤਾਂ ਪੇਜ ਤੁਹਾਡਾ ਵੀ ਡਾਊਨਗ੍ਰੇਡ ਹੋਣਾ, ਤੁਸੀਂ ਫਿਰ ਮੇਰੀ ਕਿਉਂ ਐਡ ਕਵਰ ਕਰੋਗੇ? ਜੇ ਤੁਹਾਨੂੰ ਪਤਾ ਜੈਨੂਇਨ ਐਡ ਹੈ ਤਾਂ ਹੀ ਤੁਹਾਡੇ ਨਾਲ ਮੇਰੀ ਐਸੋਸੀਏਸ਼ਨ ਪਿਛਲੇ 4 ਸਾਲ ਤੋਂ ਚੱਲਦੀ ਆ ਰਹੀ ਹੈ।
ਬਿਲਕੁਲ। ਇਹ ਜੀ ਬੱਤਰਾ ਸਾਹਿਬ, ਹੁਣ LED ਤੋਂ ਇਲਾਵਾ ਆਪਾਂ refrigrator ਦੀ ਗੱਲ ਕਰ ਲਈਏ, ਵਾਸ਼ਿੰਗ ਮਸ਼ੀਨ ਦੀ ਗੱਲ ਕਰ ਲਈਏ, ਤਾਂ ਇਹਨਾਂ ਤੇ ਕੀ ਆਫਰ ਚੱਲ ਰਹੀਆਂ ਨੇ ਜੀ ਫਿਰ?
ਸਰ, ਕੋਈ ਵੀ ਤੁਸੀਂ ਮਸ਼ੀਨ ਪਰਚੇਸ ਕਰਦੇ ਹੋ, ਉਹਦੇ ਤੇ ਵੀ 5 ਗਿਫਟ ਫ੍ਰੀ ਮਿਲਣਗੇ। ਫਰਿੱਜ ਪਰਚੇਸ ਕਰਦੇ ਹੋ, ਉਹਦੇ ਤੇ ਵੀ 5 ਗਿਫਟ ਫ੍ਰੀ ਮਿਲਣਗੇ। ਕੋਈ ਫਰਨੀਚਰ ਪਰਚੇਸ ਕਰਦੇ ਹੋ, ਉਹਦੇ ਤੇ ਵੀ ਗਿਫਟਸ ਇੰਪਲੀਮੈਂਟਡ ਹੈ। 0% ਫਾਈਨਾਂਸ ਦੀ ਸੁਵਿਧਾ ਅਵੇਲੇਬਲ ਹੈ। 0 ਡਾਊਨ ਪੇਮੈਂਟ ਤੇ ਸਮਾਨ ਲਓ, ਆਧਾਰ ਕਾਰਡ, ਪੈਨ ਕਾਰਡ, ਬੈਂਕ ਦੀ ਕਾਪੀ ਲਿਆਓ।
ਅੱਛਾ, ਇੱਕ ਮੈਂ ਮਾਫੀ ਚਾਹੁੰਦਾ ਤੁਹਾਡਾ ਸਵਾਲ ਟੋਕ ਰਿਹਾ।
ਇੱਕ ਬੜਾ ਹੁਣ ਦਿਲਚਸਪ ਆਫਰ ਹੈ, BATRA ELECTRONICS ਦਾ ਲੈ ਕੇ ਆਉਂਦਾ ਹੈ। ਕੇਂਦਰ ਸਰਕਾਰ ਨੇ ਇੱਕ ਬਹੁਤ ਵੱਡੀ ਰਾਹਤ ਦਿੱਤੀ ਹੈ ਲੋਕਾਂ ਨੂੰ ਜੀ, ਉਸ ਬਾਬਤ ਵੀ ਜਾਣਕਾਰੀ ਜ਼ਰੂਰ ਦੇ ਦਿਓ ਜੀ।
ਸਰ ਉਹ ਐਡ ਨੂੰ ਉਹ ਮੈਂ ਐਡ 'ਚ ਕਵਰ ਨਹੀਂ ਕਰਨਾ ਚਾਹੁੰਦਾ, ਕਿਉਂਕਿ ਉਹ ਮੋਦੀ ਸਾਹਿਬ ਨੇ ਸਾਰਿਆਂ ਨੂੰ ਹੀ ਦੀਵਾਲੀ ਦਾ ਗਿਫਟ ਦਿੱਤਾ।
ਜੀ ਬਿਲਕੁਲ ਬਿਲਕੁਲ, ਨਹੀਂ ਚਲੋ ਲੋਕਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਹੈ ਜੀ।
ਨਹੀਂ, ਜੋ ਪ੍ਰਾਈਸ ਹੈ ਸਾਰਾ 18% GST ਦੇ ਨਾਲ ਮਿਲੇਗਾ।
ਜੀ ਜੀ
ਜਿੱਦਾਂ ਕਿ LED ਸੀ ਪਹਿਲੇ 28% ਦੇ ਨਾਲ ਕੈਲਕੂਲੇਟਡ ਸੀਗੀ ਪਹਿਲੇ।
ਬਿਲਕੁਲ।
ਹੁਣ ਜਿੱਦਾਂ ਤੁਹਾਡੀ ਪਿਛਲੇ ਸਾਲ ਆਪਾਂ ਐਡ ਕਵਰ ਕਰ ਰਹੇ ਸੀ, 43 ਇੰਚ ਦਾ ਰੇਟ ਪਿਛਲੇ ਸਾਲ 24,990 ਸੀ, ਨਾਲ ਉਹਦੇ 5 ਗਿਫਟ ਫ੍ਰੀ ਸੀ।
ਜੀ
ਇਸ ਸਾਲ 23,000 ਰੁਪਏ ਰੇਟ ਹੋ ਗਿਆ, ਰੇਟ ਵੀ 22,990 ਰਹਿ ਗਿਆ, ਪਲੱਸ ਗਿਫਟ ਵੀ 9 ਹੋ ਗਏ।
ਜੀ, ਗਿਫਟ ਵੀ ਵੱਧ ਗਿਆ ਜੀ।
ਹਾਂ, ਆ ਨਹੀਂ ਹੈਗਾ ਕਿ ਪ੍ਰਾਈਸ ਪੁਰਾਣਾ ਹੈ, ਪ੍ਰਾਈਸ ਵੀ 18% GST ਨਾਲ 10% ਰੇਟ ਵੀ ਘਟਿਆ ਤੇ ਗਿਫਟ ਦੀ ਵੀ ਜ਼ਿਆਦਾ ਐਤਕੀ ਜਿਹੜਾ ਆਪਣਾ ਕਰਾਇਆ।
ਤਾਂ ਉਸ ਤੋਂ ਇਲਾਵਾ ਹੁਣ ਜਿਵੇਂ ਹੁਣ ਗਰਮੀਆਂ ਦਾ ਮੌਸਮ ਹੈ ਜਾ ਰਿਹਾ ਜੀ, ਸਰਦੀਆਂ ਦਾ ਮੌਸਮ ਆ ਰਿਹਾ ਹੈ, ਏਸੀਆਂ ਦੀ ਗੱਲ ਕਰ ਲਈਏ ਤਾਂ ਏਸੀਆਂ ਤੇ ਵੀ ਕੋਈ ਫੈਸਿਲਿਟੀ ਹੈ? ਕਿਉਂਕਿ ਬਹੁਤੇ ਲੋਕਾਂ ਦੀ ਇਹ ਸੋਚ ਹੁੰਦੀ ਹੈ ਕਿ ਆਪਾਂ ਆਫ the season AC ਨੂੰ ਆਪਾਂ ਇੰਸਟਾਲ ਕਰਵਾਉਂਦੇ ਹਾਂ ਤਾਂ ਸਾਨੂੰ ਹੋ ਸਕਦਾ ਉਸ ਦਾ ਕੋਈ ਨਾ ਕੋਈ ਮੁਨਾਫਾ ਜਿਹੜਾ ਜ਼ਰੂਰ ਮਿਲੇਗਾ ਜੀ।
ਬਿਲਕੁਲ ਸਰ, ਪਹਿਲੇ ਤਾਂ ਸਭ ਤੋਂ ਬੜੀ ਚੀਜ਼ AC ਦੇ ਵਿੱਚ ਕੀ ਹੈ, ਤੁਸੀਂ ਕੋਈ ਵੀ AC purchase ਕਰਦੇ ਹੋ, ਜਿਹੜਾ ਸੀਜ਼ਨ ਦੇ ਵਿੱਚ ਅਰਾਊਂਡ 38-40,000 ਦਾ ਜਿਹੜਾ ਟੈਂਟੇਟਿਵ ਟਿਕਟ ਸਾਈਜ਼ ਜਾਂਦਾ AC ਦਾ, ਉਹ ਇਸ ਟਾਈਮ ਤੇ 33 ਤੋਂ 34,000 ਰੁਪਏ ਦੇ ਵਿੱਚ ਰਹਿ ਗਿਆ। ਨਾਲ ਉਹਦੇ ਤੁਹਾਨੂੰ ਕੰਪਨੀ ਦੀ ਫਿਟਿੰਗ ਫ੍ਰੀ ਮਿਲੇਗੀ। ਜਿਵੇਂ ਕਿ ਤੁਸੀਂ ਜਾਣਦੇ ਹੋ, AC ਦੀ ਗਾਰੰਟੀ 1 ਸਾਲ ਪੂਰੀ ਹੁੰਦੀ ਹੈ, 5 ਸਾਲ ਕੰਪਰੈਸ਼ਰ ਦੀ ਹੁੰਦੀ ਹੈ।
ਬਿਲਕੁਲ
ਇਸ ਟਾਈਮ ਤੇ AC ਦੀ ਜੋ ਵਾਰੰਟੀ ਹੈ, ਦੀਵਾਲੀ ਕਰਕੇ ਕੰਪਨੀ ਨੇ ਐਕਸਟੈਂਡ ਕਰਤੀ ਹੈ, 5 ਸਾਲ ਫੁੱਲ ਵਾਰੰਟੀ ਹੈ, 10 ਇਅਰ ਕੰਪਰੈਸ਼ਰ ਵਾਰੰਟੀ ਹੈ।
ਜੀ। ਜੀ, refrigrator ਬਹੁਤ ਸਾਰੇ ਡਿਜ਼ਾਈਨਸ ਦੇ ਵਿੱਚ ਨੇ ਤੁਹਾਡੇ ਦੇ ਕੋਲ, ਆਪਾਂ ਉਹ ਵੀ ਗੱਲਬਾਤ ਕਰ ਲੈਂਦੇ ਹਾਂ। ਕਿੰਨੇ ਤਰ੍ਹਾਂ ਦੇ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਨੇ ਜੀ?
ਸਰ ਮੇਰੇ ਕੋਲ refrigrator 180 ਲੀਟਰ ਤੋਂ ਸਟਾਰਟ ਹੋ ਕੇ ਘੱਟੋ ਘੱਟ 600 650 ਲੀਟਰ ਤੱਕ refrigrator ਹੈ ਸਟਾਕ ਦੇ ਵਿੱਚ ਅਵੇਲੇਬਲ ਹੈ।
ਜੀ ਜੀ
ਤੁਹਾਨੂੰ ਸਟੀਲ ਫਿਨਿਸ਼ ਵਾਲੇ ਫ੍ਰਿਜ ਚਾਹੀਦੇ, ਉਹ ਲੈ ਸਕਦੇ ਹੋ, ਫਲੋਰਲ ਲੈਣੇ ਉਹ ਲੈ ਸਕਦੇ ਹੋ। ਅੱਜ ਕੱਲ੍ਹ ਲੇਟੈਸਟ ਟ੍ਰੈਂਡ ਗਲਾਸ ਡੋਰਸ ਦਾ ਆ ਗਿਆ, ਉਹ ਵੀ ਸਾਡੇ ਕੋਲ ਅਵੇਲੇਬਲ ਹੈ।
ਬਿਲਕੁਲ।
ਤੁਹਾਨੂੰ ਵਿਜ਼ੀ ਕੂਲਰ ਚਾਹੀਦੇ, ਉਹ ਵੀ ਅਵੇਲੇਬਲ ਹੈ, ਡੀਪ ਫਰੀਜ਼ਰ ਚਾਹੀਦੇ, ਉਹ ਵੀ ਅਵੇਲੇਬਲ ਹੈ।
ਅੱਛਾ, ਜਿਹੜੇ ਗਲਾਸ ਡੋਰ ਵਾਲੇ ਨੇ ਪ੍ਰਾਈਸ ਇਹਨਾਂ ਦਾ ਜ਼ਿਆਦਾ ਕਿ ਓਨਾ ਕੀ ਹੈ ਜੀ?
ਆਲਮੋਸਟ ਸੇਮ ਹੈ, ਪਲੱਸ ਗੈਸ ਜਿੱਦਾਂ ਗਲਾਸ ਹੈ ਉਹਦੀ ਅਰਾਊਂਡ ਕੋਈ 7-800 ਹਜ਼ਾਰ ਰੁਪਏ ਕਾਸਟ ਐਡ ਹੋ ਜਾਂਦੀ ਹੈ, ਉਹ ਵੀ ਕਿਉਂਕਿ ਇੱਕ ਸਕ੍ਰੈਚਲੈਸ ਔਰ ਨਏ ਐਸਥੈਟਿਕ ਲੁੱਕਸ ਦੇ ਨਾਲ ਹੈਗਾ।
ਜੀ ਬੱਤਰਾ ਸਾਹਿਬ, ਇਸ ਤੋਂ ਇਲਾਵਾ ਆਪਾਂ ਗੱਲ ਕਰ ਰਹੇ ਜਿਵੇਂ ਕਿ ਇਸ ਵਾਰ ਪੰਜਾਬ ਦੇ ਵਿੱਚ ਹੜ੍ਹਾਂ ਨੇ ਬਹੁਤ ਜ਼ਿਆਦਾ ਮਾਰ ਮਾਰੀ ਹੈ, ਆਪਾਂ ਹੁਸ਼ਿਆਰਪੁਰ ਦੇ ਵਾਸੀ ਹਾਂ, ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਦੇ ਵਿੱਚ ਵੀ ਜਿਹੜੀ ਉਹ ਫਲੱਡ ਨੇ ਕਾਫੀ ਜ਼ਿਆਦਾ ਮਾਰ ਮਾਰੀ ਹੈ, ਉਹਨਾਂ ਲੋਕਾਂ ਲਈ ਕੀ ਰਾਹਤ ਹੈ ਜੀ ਤੁਹਾਡੇ ਵੱਲੋਂ ਫਿਰ?
ਸਰ ਦੇਖੋ, ਉਹਦੇ ਲਈ ਮੈਂ ਆਪਣੇ ਕੋਲੋਂ ਜਿੰਨਾ ਵੀ ਕਰ ਸਕਦਾ ਕੰਟਰੀਬਿਊਟ ਕਰੂੰਗਾ। ਜਿਵੇਂ ਕਿ ਤੁਸੀਂ ਜਾਣਦੇ ਹੋ, ਬਜਾਜ ਫਾਈਨਾਂਸ ਤੇ ਤੁਸੀਂ ਕੁਝ ਵੀ ਫਾਈਨਾਂਸ ਕਰਵਾਉਂਦੇ ਹੋ, ਉਹਦੇ 'ਚ ਅਰਾਊਂਡ ਇੱਕ ਤਾਂ EMIs 8 ਹੁੰਦੀਆਂ, ਪਲੱਸ ਜਿਹੜੀ ਪ੍ਰੋਸੈਸਿੰਗ ਫੀਸ ਹੈ ਉਹ 1500 1000 ਰੁਪਏ ਰਹਿੰਦੀ ਰਹਿੰਦੀ ਹੈ। ਮੈਂ ਇਸ ਵਾਰੀ ਕਸਟਮਰਸ ਦੀ ਰਾਹਤ ਦੇ ਲਈ ਕੋਈ ਡਾਊਨ ਪੇਮੈਂਟ ਨਹੀਂ ਲਵਾਂਗਾ ਗਾਹਕ ਕੋਲੋਂ, ਕੋਈ ਪ੍ਰੋਸੈਸਿੰਗ ਫੀਸ ਨਹੀਂ ਲਵਾਂਗਾ, ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਹਿਡਨ ਚਾਰਜ ਨਹੀਂ ਲਵਾਂਗਾ। EMI ਦੀ ਵੀ ਜਿਹੜੀ ਹੈ ਫਲੈਕਸੀਬਿਲਟੀ ਰਹੇਗੀ ਕਿ 1000, 1500, 2000 ਰੁਪਏ EMI ਹੋਏਗੀ। ਜਿਹੜਾ ਬੈਸਟ ਪਾਰਟ ਰਹੇਗਾ customer ਲਈ ਆਇਆ ਕਿ ਜਿੱਦਾਂ ਕਿ ਇਸ ਸਾਲ ਤਿੰਨੋਂ ਤਿਉਹਾਰ ਇੱਕ ਮਹੀਨੇ 'ਚ ਆ ਗਏ, ਦੁਸਹਿਰਾ ਵੀ, ਕਰਵਾ ਚੌਥ ਵੀ, ਦੀਵਾਲੀ ਵੀ।
ਦੀਵਾਲੀ ਵੀ, ਦੀਵਾਲੀ
ਉਹਦੇ ਨਾਲ ਕੀ ਹੁੰਦਾ, ਕਈ ਵਾਰੀ customer ਦੇ ਜਿਹੜਾ ਸੈਲਰੀਡ ਕਲਾਸ customer ਹੈ ਉਹਦਾ ਥੋੜਾ ਬਜਟ ਟਾਈਟ ਹੋ ਜਾਂਦਾ ਹੈ ਕਿ ਤਿੰਨੋਂ ਤਿਉਹਾਰ ਆ ਗਏ।
ਸਾਰਿਆਂ ਦੇ ਲਈ ਸਮਾਨ ਜ਼ੀਰੋ ਡਾਊਨ ਪੇਮੈਂਟ ਤੇ ਹੈ। ਜਿਹੜੀ EMI ਦੇਣੀ ਸ਼ੁਰੂ ਕਰਨੀ ਹੈ, ਉਹ ਦੀਵਾਲੀ ਤੋਂ ਬਾਅਦ ਦੇਣੀ ਸ਼ੁਰੂ ਕਰਨੀ ਹੈ। ਪਲੱਸ ਦੂਸਰੀ ਚੀਜ਼ ਕੀ ਰਹੇਗੀ ਕਿ ਆਪਾਂ ਕੋਈ ਵੀ ਉਹਨਾਂ ਤੋਂ ਫਾਈਲ ਖਰਚਾ ਨਹੀਂ ਲੈਂਗੇ। ਜੇ ਬਜਾਜ ਫਾਈਨਾਂਸ ਤੋਂ ਵੀ ਫਾਈਨਾਂਸ ਕਰਾਉਂਦੇ ਹੋ, ਆਪਾਂ ਕਾਰਡ ਵੀ ਉਹਨਾਂ ਦਾ ਜਿਹੜਾ 700 ਰੁਪਏ ਦਾ, ਉਹ ਫ੍ਰੀ ਬਣਾ ਕੇ ਦੇਵਾਂਗੇ।
ਜੀ ਬਤਰਾ ਸਾਹਿਬ, ਆਖਰੀ ਸਵਾਲ ਹੈ। ਹਰ ਸਾਲ ਤੁਸੀਂ ਇੱਕ ਗੱਲ ਵੀ ਕਹਿੰਦੇ ਹੋ ਹਰ ਵੀਡੀਓ ਦੇ ਵਿੱਚ, ਕਿਸੇ ਨੇ ਖਰੀਦਦਾਰੀ ਨਹੀਂ ਵੀ ਕਰਨੀ, ਉਹ ਵੀਡੀਓ ਸ਼ੇਅਰ ਕਰਕੇ ਤੁਹਾਡੇ ਕੋਲ ਆ ਕੇ ਆਪਣਾ ਗਿਫਟ ਉਹ ਜਿਹੜਾ ਕੈਰੀ ਕਰ ਸਕਦਾ ਜੀ।
ਹਾਂਜੀ।
ਇਸ ਵਾਰ ਵੀ ਆਫਰ ਹੈ ਜੀ ਉਹ?
ਬਿਲਕੁਲ ਸਰ, ਜੋ ਐਜ਼ it is offer ਰਹੇਗੀ ਪੁਰਾਣੀ, ਉਹ ਤਾਂ ਰਹੇਗੀ ਰਹੇਗੀ। ਇਸ ਵਾਰੀ ਤਾਂ ਤੁਸੀਂ ਦੇਖਿਆ ਕਿ ਸਿਰਫ ਔਰ ਸਿਰਫ ਐਕਸਟਰਾ ਦੇਣ ਲਈ ਕਿ ਤੁਹਾਡੇ ਜਿੱਦਾਂ ਵਿਊਅਰਸ ਹਰ ਸਾਲ ਕੁਛ ਨਾ ਕੁਛ ਐਕਸਪੈਕਟ ਕਰਦੇ ਆ। ਮੈਨੂੰ ਬੜੇ ਲੋਕਾਂ ਦੇ ਫੋਨ ਆਉਂਦੇ, "ਭਾਜੀ, ਤੁਸੀਂ ਕਿਸ ਦਿਨ ਐਡ ਲਗਾ ਰਹੇ ਹੋ ਚੇਤਨ ਭਾਈ ਦੇ ਚੈਨਲ ਤੇ?" ਇਸੀ ਕਰਕੇ, ਤੁਹਾਡੇ ਕਰਕੇ ਮੈਂ ਦੋ ਗਿਫਟ ਐਕਸਟਰਾ ਲਗਾਏ ਆ ਕਿ ਜਿਹੜੇ ਤੁਹਾਡੀ ਐਡ ਸ਼ੇਅਰ ਕਰਕੇ ਆਣ, ਉਹਨਾਂ ਨੂੰ ਲਗਾਉਂਗਾ। ਪਲੱਸ ਜੇ ਤੁਹਾਡੀ ਐਡ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਹੋ ਜਾਂਦੀ ਹੈ, ਜਿੱਦਾਂ ਕਿ ਆਪਾਂ ਪਿਛਲੀ ਵਾਰੀ ਇੱਕ ਉਹ ਲਗਾਇਆ ਸੀਗਾ ਆਪਣਾ, ਇੱਕ ਲੱਕੀ ਡਰਾਅ ਦਾ ਲਗਾਇਆ ਸੀ, ਉਹ ਵੀ ਲਗਾਵਾਂਗੇ। ਜਿਹੜਾ ਵੀ ਬੰਦਾ, ਇਹ ਆਫਰ ਸਿਰਫ 8 ਤੋਂ 10 ਦਿਨ ਲਈ ਵੈਲਿਡ ਹੈ, ਕਰਵਾ ਆਪਣਾ ਦੁਸ਼ਹਿਰੇ ਤੱਕ ਐਡ ਚੱਲੇਗੀ। 23 ਤਰੀਕ ਤੋਂ ਲੈ ਕੇ 2 ਤਰੀਕ ਤੱਕ ਜੋ ਵੀ ਖਰੀਦਦਾਰੀ ਕਰੇਗਾ, ਉਹਨੂੰ LED ਦੇ ਨਾਲ 9 ਗਿਫਟ।
ਅੱਛਾ, offers ਸਟਾਰਟ ਹੈ ਕੱਲ ਤੋਂ ਜੀ?
ਬਿਲਕੁਲ, ਆਫਰ 23 ਤਰੀਕ ਤੋਂ ਸਟਾਰਟ ਹੈ, ਅਪ ਟੂ ਦੁਸ਼ਹਿਰਾ। ਆਹ ਨਹੀਂ ਹੈ ਕਿ ਲੌਂਗ ਟਾਈਮ ਪੀਰੀਅਡ ਹੈ, ਤੁਹਾਨੂੰ ਪਤਾ ਹੈ ਕਿ ਨਹੀਂ ਨਹੀਂ, ਉਹ ਦੀਵਾਲੀ ਤੇ ਸਰ ਹੁੰਦਾ ਕਿ ਜਿੱਦਾਂ ਜਿੱਦਾਂ ਦੀਵਾਲੀ ਨੀਅਰ ਜਾਏਗੀ, ਕੰਪਨੀਆਂ ਕੀ ਕਰਦੀਆਂ, ਕੰਪਨੀਆਂ ਨੂੰ ਪਤਾ ਹੁੰਦਾ ਕਿ ਸਾਡਾ ਸੀਜ਼ਨ ਜਿਹੜਾ ਹੈ, ਉਹ ਹੁਣ ਪੀਕ ਤੇ ਹੈ, ਖਰੀਦਦਾਰੀ ਜ਼ਿਆਦਾ ਹੋਣੀ ਹੈ, ਤਾਂ ਜਿਹੜੇ offers ਹੈ ਥੋੜੇ ਘਟਾ ਦਿੰਦੇ ਆ।
ਅੱਛਾ, ਦੀਵਾਲੀ ਲਈ ਫਿਰ ਉਹ ਵੱਖਰੇ ਤੌਰ ਤੇ ਕੋਈ ਡਿਸਾਈਡ ਕਰੋਗੇ?
ਇਹ ਜਿਹੜਾ ਆਫਰ ਹੈ, ਸਿਰਫ ਅਪ ਟੂ ਦੁਸ਼ਹਿਰਾ ਰਹੇਗਾ।
ਜੀ, ਬਹੁਤ ਬਹੁਤ ਧੰਨਵਾਦ ਜੀ।
Thank you sir.